ਕਾਂਗਰਸ ਪਾਰਟੀ ਦੇ ਯੂਥ ਵਿੰਗ ਦੇ ਸੀਨੀਅਰ ਜਨਰਲ ਸਕੱਤਰ ਨਵਤੇਜ ਸਿੰਘ ਅਮਰਕੋਟ ਦੇ ਵੱਲੋਂ ਭਾਜਪਾ ਦੇ ਵੱਲੋਂ ਵੋਟ ਚੋਰੀ ਕਰਨ ਦੇ ਖਿਲਾਫ ਕਾਂਗਰਸ ਵਰਕਰਾਂ ਨੂੰ ਨਾਲ ਲੈ ਕੇ ਜੰਡਿਆਲਾ ਗੁਰੂ ਦੇ ਬੱਸ ਸਟੈਂਡ ਤੋਂ ਲੈ ਕੇ ਸ਼ਹੀਦ ਊਧਮ ਸਿੰਘ ਚੌਕ ਤੱਕ ਕੈਂਡਲ ਮਾਰਚ ਕੱਢਿਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਾਂਗਰਸ ਪਾਰਟੀ ਦੇ ਯੂਥ ਵਿੰਗ ਤੇ ਸੀਨੀਅਰ ਜਨਰਲ ਸਕੱਤਰ ਨਵਤੇਜ ਸਿੰਘ ਅਮਰਕੋਟ ਨੇ ਕਿਹਾ ਹੈ ਕਿ ਲੋਕਤੰਤਰ ਬਹੁਤ ਵੱਡੇ ਖਤਰੇ ਦੇ ਵਿੱਚ ਹੈ। ਜਿਹੜੀ ਬੀਜੇਪੀ ਸੈਂਟਰ ਦੇ ਵਿੱਚ ਮੌਜੂਦਾ ਸਰਕਾਰ ਹੈ, ਉਹ ਵੋਟ ਚੋਰੀ ਕਰ ਰਹੀ ਹੈ।
ਇਹ ਵੇਖੋ ਜੀ, ਜਿਹੜਾ ਆਪਣਾ ਲੋਕਤੰਤਰ ਆ ਉਹ ਬਹੁਤ ਵੱਡੇ ਖਤਰੇ ਦੇ ਵਿੱਚ ਆ। ਬੀਜੇਪੀ ਸਰਕਾਰ ਆ ਉਹ ਜਿਹੜੀ ਵੋਟ ਚੋਰੀ ਕਰ ਰਹੀ ਆ, ਠੀਕ ਆ। ਵੇਖੋ, ਅਸੀਂ ਆਜ਼ਾਦ ਹੋ ਕੇ ਵੀ ਅੱਜ ਵੇਖੋ ਉਹਨਾਂ ਦੇ ਜੰਗਲ ਦੇ ਵਿੱਚ ਫਸੇ ਹੋਏ ਆ। ਵੇਖੋ, ਜਿਵੇਂ ਆਪਣਾ ਮੋਦੀ ਸਰਕਾਰ ਇਹ ਕਰਦੀ ਪਈ ਆ ਕਿ ਇੱਕ ਜਾਣੇ ਦੀਆਂ ਤਿੰਨ ਤਿੰਨ, ਪੰਜ ਪੰਜ, ਦਸ ਦਸ ਵੋਟਾਂ ਬਣਾ ਕੇ ਇਹ ਬਿਹਾਰ ਦੇ ਵਿੱਚ ਆਪਣੀ ਇਲੈਕਸ਼ਨ ਜਿੱਤਣਾ ਚਾਹੁੰਦੇ ਆ, ਕਿਉਂਕਿ ਸਾਡੇ ਜਿਹੜੇ ਆਪਣੇ ਰਾਹੁਲ ਗਾਂਧੀ ਜੀ ਆ, ਉਹਨਾਂ ਨੇ ਆਵਾਜ਼ ਚੁੱਕੀ ਆ। ਇਹ ਆਵਾਜ਼ ਉਹਨਾਂ ਤੱਕ ਨਹੀਂ ਬੰਦ ਹੋਊਗੀ ਜਿੰਨਾ ਤੱਕ ਇਹ ਸਾਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਇਹਦੇ ਨਾਲ ਇਲੈਕਸ਼ਨ ਕਮਿਸ਼ਨ ਵੀ ਨਾਲ ਰਲੀ ਹੋਇਆ ਬੀਜੇਪੀ ਸਰਕਾਰ ਦੇ ਲਖੋ। ਵੇਖੋ, ਆਪਣਾ ਲੋਕਤੰਤਰ ਬਿਲਕੁਲ ਖਤਰੇ ਦੇ ਵਿੱਚ ਆ। ਇਹ ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਹ ਲੋਕਾਂ ਨੂੰ ਜਾਗਰੂਕ ਕਰਨ ਲਈ, ਆਮ ਜਨਤਾ ਨੂੰ ਇਹ ਆਪਣਾ ਜਾਗਰੂਕ ਕਰਨ ਲਈ ਕੱਢਿਆ ਜਾ ਰਿਹਾ ਕਿ ਵੇਖੋ ਤੁਸੀਂ, ਜਿਹੜੀ ਬੀਜੇਪੀ ਸਰਕਾਰ ਆ ਸੈਂਟਰ ਦੇ ਵਿੱਚ ਆ, ਜਿਵੇਂ ਉਹ ਆਪਣੇ ਨਾਲ ਵੇਖੋ ਕਿਵੇਂ ਧੱਕਾ ਕਰਦੀ ਪਈ ਆ। ਵੇਖੋ, ਆਪਾਂ ਵੋਟ ਆਪਾਂ ਕਿਸੇ ਆਪਣੇ ਕੈਂਡੀਡੇਟ ਨੂੰ ਪਾਵਾਂ ਤੇ ਕੈਂਡੀਡੇਟ ਕੋਈ ਦੂਜਾ ਬਣ ਜਾਵੇ। ਵੇਖੋ, ਇਹ ਲੋਕਤੰਤਰ ਦੇ ਵਿੱਚ ਬੜਾ।